ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਪਟਿਆਲੇ ਦਿਓਰਾ ਸਾਂਗ ਕਰਾਵਾਂ ਵੇ, ਪੜ੍ਹਦੀ ਜੱਟ ਮੇਰੀ ਪਟਿਆਲੇ ਦਿਓਰਾ ਸਾਂਗ ਕਰਾਵਾਂ ਵੇ। ਜਿਹਦੀ ਦਾ ਪਾਵਾਂ ਮੈਂ ਤੈਨੂੰ ਹੁਣ ਤੋਂ ਨਖਰੇ ਹੇਠ ਨਹੀਂ ਧਰਦਾ, ਘਰ ਵਿੱਚ ਟੀਵੀ।
ਨੰਦੂ, ਰਾਜੂ, ਓਏ ਓਏ, ਜੇ ਬੇਲਿਆਂ ਡੇਗ ਤੇ ਚੜ੍ਹ ਜਾਓ। ਹੈਂ, ਉੱਤੇ ਠੰਡੀ ਹਵਾ ਵਾ। ਹਾਂ,
ਤੇ ਕਰ।
ਨਾ ਕੀ ਆ?
ਮੂੰਹ ਵਾਲੇ ਵਾਲੇ ਨੇ।
ਮੈਂ ਜਰਾ ਕਿਤਾ ਮੂੰਹ ਵਾਲਾ ਬੰਦ ਆ ਭੈਣ ਤੇਰਾ। ਨਹੀਂ ਭੈਣ ਦੇ ਜਰਾ ਡਿੱਗਿਆ ਡਿੱਗਿਆ ਤੂੰ ਮੂੰਹ ਬੰਨ ਲੈਣਾ। ਨਾਂ ਕੀ ਹੈ ਤੇਰਾ, ਪਹਿਲਾਂ ਮੈਨੂੰ ਦੱਸ।
ਗਾਲ ਨਹੀਂ ਕੱਢਣੀ, ਮਾੜਾ ਬਚਾ ਰੱਖੋ।
ਹਾਂ, ਕੀ ਹੈ ਨਾ?
ਨੰਤ ਘੱਟ ਯਾਰ।
ਹੈਂ, ਕੀ ਆ?
ਚੱਲੀ ਜਾਂਦੇ।
ਹੈਂ? ਕੀ ਆ ਤੇਰਾ?
ਨੰਦ ਨੰਦ ਨੰਦ।
ਪਤਾ ਨਹੀਂ ਹੈ।
ਭੈਣ ਤੇਰਾ ਨਵਾਂ ਹੀ ਨਾਂ ਰੱਖਦਾ ਤੁਸੀਂ ਲੰਡ।
ਬਲੌਗ ਬਣਾ।
ਨਹੀਂ, ਇਹ ਨਾਂ ਕਿਹੜਾ ਤੁਹਾਡਾ
ਬੀਪ ਲਾ ਦਾਂ ਬੀਪ।
ਹੈ? ਨਾ ਇਹ ਸਾਲਾ ਤੁਹਾਡਾ ਦੇਸ਼ ਰੱਖਿਆ, ਇਹ ਦੇਸ਼।
ਰਾਜਗੁਰ।
ਭੈਣ ਤੇਰਾ ਨਾਂ ਵੀ ਤੁਸੀਂ ਪੁੱਠੇ ਰੱਖਦੇ ਆ। ਹੁਣ ਤੇਰੀ ਵੀਡੀਓ ਪੈ ਜਾਣੀ ਨੈਟ ਤੇ, ਇਹ
ਕਾਤੇ ਪਾਉਣੀ ਆ ਚਾਚਾ ਆਪਾਂ ਇਹ?
ਘਰ ਵਾਲੀ ਕੋਲੇ ਪਹੁੰਚ ਜਾਣੀ ਹੈ।
ਓਏ ਚਾਚਾ, ਕਾਤੇ ਪਾਉਣੀ ਆ?
ਇਹ ਪਾਵਾਂਗੇ ਆਪਾਂ YouTube ਤੇ।
YouTube ਤੇ। ਕੀ ਕਰਨਾ? ਲਾਈਕ ਸਬਸਕ੍ਰਾਈਬ ਕਹਿ ਦੇ। ਤੂੰ ਗੱਲ
ਇਹ ਦੱਸ ਕੀ ਕਹਿਣਾ ਮੈਂ? ਓਏ ਓਏ,
ਕਹੀ ਚਾਚਾ, ਤੂੰ ਕਹਿ ਲਾਈਕ ਕਰ ਦੋ ਵੀਡੀਓ ਨੂੰ ਸਾਡੀ ਨੂੰ।
ਨੰਦ ਓਏ।
ਲਾਈਕ ਕਰ ਦੋ ਵੀ।
ਹਾਂ, ਸਬਸਕ੍ਰਾਈਬ ਕਰ ਦੋ।
ਉਹ ਨਿੰਦੋ ਕਹੂਗਾ ਇਹਨੂੰ ਕਹਿ।
ਕਹਿ ਓਏ।
ਓਏ, ਇੱਧਰ ਨੂੰ ਮੂੰਹ ਕਰ।
ਓਏ।
ਦਾਤੀ ਨਾ ਮਰਾ ਲਈ ਥੱਲੇ, ਹੁਣ ਕਿਉਂ ਵੀ ਵੱਢੀ ਜਾਵੇ। ਭੈਣ ਦਰ ਜਾਏ ਕਰੀ ਜਾਣਾ, ਦਾਤੀ ਆਏ ਨਹੀਂ ਕਦੇ ਕਰੀ ਦੀ ਹੁੰਦੀ ਕਿ ਤੜਕ ਜੂਵੇ ਫੇਰ।
ਗਲ ਤੋਂ
ਆਹੋ, ਭੈਣ ਤੇਰਾ ਪਿੱਛੇ ਨੂੰ ਨਿਕਲ ਜਾਊ। ਆਹੋ, ਆਏ ਨਹੀਂ ਮਾਰੀ ਦੀ ਹੁੰਦੀ ਮੂਹਰੇ, ਤੂੰ ਤਾਂ ਪਿੱਛੇ ਨੂੰ ਮਾਰੀ ਜਾਂਦਾ।
ਟੱਟੀ ਵੀ ਨਹੀਂ ਰੁਕਿਆ ਕਰਨੀ ਸਾਲੇ।
ਸਬਸਕ੍ਰਾਈਬ ਤਾਂ ਕਹਿ ਦੇ ਚਾਚਾ।
ਉਹ ਕਹੀਂ
ਤੂੰ ਕਹਿ ਚਾਚਾ।
ਨਹੀਂ, ਨੰਦ ਕਹੂਗਾ।
ਇਹਨੂੰ ਨਹੀਂ, ਨੰਦ ਕਹੂਗਾ।
ਕਹੀ ਚਾਚਾ।
ਉਹ ਮੈਨੂੰ ਨਹੀਂ ਆਉਂਦਾ।
ਨਹੀਂ ਆਉਂਦਾ।
ਨਾ ਨਾ ਨਾ।
ਤੂੰ ਕਹਿ ਲਾਈਕ ਕਰ ਦੋ।
ਓਏ, ਕਹਿ ਤਾਂ ਸਹੀ, ਤੂੰ ਕਹ ਲਾਈਕ ਤੇ ਸ਼ੇਅਰ
ਕਮੈਂਟ ਕਰ ਦੋ, ਸ਼ੇਅਰ ਕਰ ਦੋ।
ਲੈ ਵੀ ਕਹਿ ਮਿੱਤਰ, ਤੂੰ ਕਹਿ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ।
ਕਰ ਦੇ।
ਹਾਂ, ਸਾਰਾ ਕੁਝ ਕਰ ਦੋ, ਕਹਿ ਤਾ ਇਹਨੇ।
ਹਾਂ, ਕਹੀ ਚਾਚਾ।
ਕਹਿ ਸਾਡੀ ਵੀਡੀਓ ਵਿੱਚ ਕਿ ਸ਼ੇਅਰ ਤੇ ਲਾਈਕ ਕਰ ਦੋ।
ਹਾਂ,
ਭੈਣ ਤੇਰਾ ਪਜਾਮਾ ਵੀ ਪਾੜੀ ਫਿਰਦਾ, ਤੂੰ ਤਾਂ ਦਾਤੀ ਤਾਂ ਨਹੀਂ ਬਚੀ ਆ।
ਯਾਰ ਇਹਦਾ ਕੰਮ ਗਲਤ ਹੋ ਗਿਆ, ਬਣਾਈ ਵੀਡੀਓ ਇੱਥੇ ਨਾ ਆ ਦੇ। ਇਹਦਾ ਪਜਾਮਾ ਵੀ ਪਾਣੀ ਕਰਦਾ
ਆ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਭੈਣ ਦਾ ਦਾਤੀ ਪਤਾ ਨਹੀਂ ਦੇਖਿਆ, ਨਾਲੇ ਕਿਹਾ ਦਾਤੀ ਨਾ ਮਾਰ, ਉਵੇਂ ਨਾ ਮਾਰ।
ਬੀਪਾਂ ਹੀ ਲੱਗਣਗੇ ਸਾਰੇ ਤੇ।
ਹਾਂ,
ਬੀਪਾ ਮੈਂ ਜਦੋਂ ਆਹ ਕਰੇ ਪਰੀ ਵਾਜ ਕੱਟਣੀ ਪੈਣੀ ਆ।
ਜਿਹੜੀ ਲੋਰ ਲੈਣੀ ਹੈ ਤੂੰ ਮੇਰੇ ਤੋਂ ਲੈ ਆਈ ਅੱਜ। ਓਏ, ਸ਼ਰਟਾਂ ਪਈਆਂ ਮੇਰੇ ਕੋਲੇ, ਚੰਗਾ ਲੈ ਆਈ ਅੱਜ ਘਰੋਂ,
ਲੈਟ ਦੇਖਣੀ
ਠੀਕ ਆ? ਸ਼ਰਟਾਂ ਤੇ ਲੋਰਾਂ ਪਈਆਂ ਮੇਰੇ ਕੋਲੇ, ਘਰੋਂ ਲੈ ਆਈ।
ਯੂ ਵੀ ਕਿੱਥੇ ਆ ਚਾਚਾ? ਧੱਕੇ ਖਾਣ ਗਿਆ ਹੋਇਆ।
ਹੈ ਆਈ ਜਾਣਾ ਉਹਨੇ ਵੀ ਇੱਥੇ। ਉਰੇ ਆ ਮਿੰਦੋ, ਉਰੇ ਆ।
ਕਹਿੰਦਾ ਵੀ ਮਿੱਤਰੋ 200 ਮਣ ਕਣਕ ਹੋ ਗਈ, 200 ਮਣ।
ਮਿੰਦੋ।
ਚਾਚਾ ਕਿੰਨੇ ਮਣ ਕਣਕ ਹੋ ਗਈ? 200 ਮਣ।
ਦੋ ਸੌ ਮਣ
ਰੱਬ ਨੂੰ ਕੀ ਬੇਨਤੀ ਕੀਤੀ ਬੀਜਣ ਤੋਂ ਪਹਿਲਾਂ?
ਹੈ
ਕੀ ਬੇਨਤੀ ਕੀਤੀ?
ਵੀ ਵਧੀਆ ਝਾੜ ਨਿਕਲੇ।
ਆ 150-200 ਮਣ ਕਣਕ ਹੋ ਜਾਵੇ।
ਹਾਂ,
ਝੋਨਾ ਹੁਣ ਕਿੰਨਾ ਕੱਢਣਾ?
ਝੋਨਾ ਦੇਖੋ ਹੁਣ ਕਿੰਨਾ ਨਿਕਲਦਾ।
ਹਾਂ ਦੇਖਦੇ ਆਂ ਵੀ ਮਿੱਤਰੋ।
ਕਰੇ ਨਿੰਦੋ, ਨੰਦ ਨੰਦ ਕਿਸ਼ੋਰੀ, ਉਰੇ ਆ ਲਈ ਲੋਰਾ ਲਈ ਮੇਰੇ ਤੋਂ ਅੱਜ, ਚੰਗਾ? ਨਾਲੇ ਸਾਲਟਾਂ ਨਾਲੇ ਲੋਰਾਂ ਘਰੇ ਪਈਆਂ।
ਕੱਢ ਲਾ ਹੁਣ ਟਰਾਲੀ ਬਾਹਰ, ਕੱਢ ਟਰਾਲੀ ਬਾਹਰ।
ਲਾ ਕਿਉਂ ਦੇਖ, ਕਿਉਂ ਕਿਉਂ ਬੇਟਾ ਮੰਨਦਾ ਆਏ?
ਹੈਂ ਝੋਟਾ ਦੁੱਧ ਮਲਾਈਆਂ ਖਾਧਾ ਪਲਿਆ ਹੋਇਆ ਭੈਣ ਚੋ।
ਖਾਧੀਆਂ ਖਰਾਕਾਂ ਕੰਮ ਆਉਂਦੀਆਂ ਕਣਕ ਚ ਹੀ, ਖਾਧੀਆਂ ਖਰਾਕਾਂ ਕੰਮ ਆਉਂਦੀਆਂ ਏ। ਚਿੱਟੀ ਦਾ ਦੁੱਧ ਪੀਤਾ ਨੇ।
ਸੱਤ ਮਲਾਈਆਂ ਖਾਧੀਆਂ ਊਠ ਦੀਆਂ।
ਊਠ ਦੇ ਦੁੱਧ ਦੀ ਗਾਲਾ ਊਠ ਉਹ ਕਣਕ ਤੇ ਲਾ ਲੋ, ਕਣਕ ਤੇ ਆ ਜਾ ਆ ਜਾ।
ਆ ਆ ਗਿਆ ਜਿੱਤੇ ਸੱਤ ਮਲਾਈਆਂ। ਹੋ
ਤੂੰ ਵੀ ਲਾ ਦੇ, ਤੂੰ ਭਾ ਡਾਂਸ ਜਿਹਾ ਕਰਦੇ। ਤੇਰਾ 27 ਨਹੀਂ, ਤੈਨੂੰ ਮੈਂ 27 ਤਰੀਕ ਨੂੰ ਟੈਂਪੂਆਂ ਦੇ ਮੇਲੇ ਤੇ ਲੈ ਕੇ ਜਾਣਾ।
ਉਹ ਕਰੀ ਨੱਚੀ ਨੱਚੀ,
ਸਿਰਫ ਤੂੰ ਤਾੜੀ ਮਾਰਨੀ ਆ,
ਗੇਮ ਰੇਟ ਤੇ ਜਾਣਾ ਓਏ,
ਤੂੰ ਤਾੜੀ ਮਾਰਨੀ ਆ 27 ਤਰੀਕ ਨੂੰ, ਚੰਗਾ?
ਗੇਮ ਰੇਟ ਤੇ।
ਓਏ, ਕੱਲੀ ਤਾੜੀ ਮਾਰਨੀ ਆ ਤੂੰ ਉੱਥੇ ਜਾ ਕੇ।
ਤਾੜੀ ਮਾਰ ਕੇ ਦਿਖਾਈ।
ਤਾੜੀ ਮਾਰ ਹੁਣ 27 ਤਰੀਕ ਨੂੰ ਟੈਂਪੂਆਂ ਦਾ ਮੇਲਾ।
ਤਾੜੀ ਮਾਰੀ, ਉਹ ਤਾੜੀ ਦਾ ਮਾਰ ਕੇ ਦਿਖਾਈ।
ਹਾਂ, ਬਸ ਮੂੰਹ ਬੰਨ ਕੇ ਆਈ, ਤਾੜੀ ਮਾਰਨੀ ਆ ਤੂੰ, ਚੰਗਾ? ਚੱਲਿਆ ਜੂਵੋ ਕਹਿੰਦਾ ਚੱਲਿਆ ਵੀ ਚੱਲਿਆ।
The Bluetooth device is ready to pair.
ਕਿਵੇਂ ਆ?
ਆਜਾ ਇਧਰ ਪੱਖੀ ਲੈ ਕੇ ਆਜਾ।
ਆ ਲੀਡਰ ਸਾਡਾ ਲੀਡਰ। ਓਏ ਓਏ, ਸ਼੍ਰੋਮਣੀ ਅਕਾਲੀ ਦਲ।
ਝਾੜ ਤਾਂ ਬਹੁਤ ਆ ਨਾ।
ਹਾਂ ਹਾਂ, ਝਾੜ ਵਾਧੂ।
ਝਾੜ ਹੈਗਾ 25-26 ਕੁਇੰਟਲ ਦਾ।
ਹਾਂ, ਵਧੀਆ ਵਧੀਆ, ਪੂਰਾ ਫੁੱਲ।
ਇਹਨੂੰ ਬੱਚਾ ਝਾੜ ਕਿਵੇਂ ਆ?
ਕਿੰਨਵਾਂ ਬਲੌਗ ਤਾਂ ਇਹ ਆਪਣਾ ਇਹ?
ਤੇ ਮੈਂ ਕਿਹਾ ਚੌਥਾ ਬਲੌਕ ਕੱਟ ਤੀਜਾ।
ਤੀਜਾ ਪਤਾ ਨੀ ਚੌਥਾ। ਲਾਈਕ ਸਬਸਕ੍ਰਾਈਬ ਕਹਿ ਦੇ ਤੂੰ, ਕਹ ਲਾਈਕ ਕਰ ਦੋ।
ਲਾਈਕ ਕਰ ਦੋ।
ਹਾਂ, ਚੱਕ ਦੋ। ਆ ਗਿਆ, ਆ ਗਿਆ। ਲੀਡਰ ਨੂੰ ਤਾਂ ਦਿਖਾ ਦਈਏ। ਮੈਂ ਲੀਡਰ ਤਾਂ ਦਿਖਾ ਦਈਏ ਆਪਣਾ। ਮੈਂ ਲੀਡਰ ਤਾਂ ਦਿਖਾ ਦਈਏ। ਆਹ ਉਹਦਾ ਲੀਡਰ। ਇਹਨੂੰ ਸਾਲੇ ਨੂੰ ਟੇਕ ਨਹੀਂ ਹੈਗੀ, ਕਦੇ ਇੱਧਰਲੇ ਕੰਡੇ ਤੇ, ਕਦੇ ਉੱਧਰਲੇ ਕੰਡੇ ਤੇ।